ਜੋ ਬੋਲੇ ਸੋ ਨਿਰਭੈ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਉਹ ਸਾਡੀ ਕੌਮ ਦੇ ਸਿਰ ਦਾ
ਤਾਜ ਸਤਿਗੁਰ,
ਉਹ ਸੁਣੇ ਹਰ ਇੱਕ ਦਿਲ ਦੀ ਸਾਡੇ ਹੌਸਲੇ ਨੂੰ ਜਿਨ੍ਹਾਂ ਨੇ ਜਾਨ ਦਿੱਤੀ, ਬੇਪਛਾਣਿਆਂ ਨੂੰ ਗੁਰਾਂ ਨੇ ਦੂਰ ਗੁਰਾਂ ਨੇ ਕੀਤੀਆਂ ਇਹ ਖਾਮੀਆਂ ਸੀ, ਪਹਿਲਾਂ ਪੱਲੇ 'ਚ ਸਾਡੇ ਪਹਿਲਾਂ ਪੱਲੇ 'ਚ ਸਾਡੇ
ਆਵਾਜ਼ ਸਤਿਗੁਰ। ਪਛਾਣ ਦਿੱਤੀ। ਗੁਲਾਮੀਆਂ ਸੀ। ਗੁਲਾਮੀਆਂ ਸੀ।
ਪਹਿਲਾਂ ਪੱਲੇ 'ਚ ਸਾਡੇ
ਗੁਲਾਮੀਆਂ ਸੀ।
ਗੁਰੂ ਮਸੀਹਾ ਬਣ ਕੇ ਜਦੋਂ ਆਏ, ਵੈਰੀ ਹਾਕਮਾਂ ਦੇ ਗਲ ਹੋਣਾ ਬੜੇ ਭੜਕ ਕੇ ਵੈਰੀ ਉੱਠਦੇ ਰਹੇ, ਦਮ ਅੰਦਰੋਂ ਅੰਦਰੀ ਬਸ ਚੱਲਿਆ ਨਾ ਜਦੋਂ ਸ਼ੈਤਾਨਾਂ ਦਾ ਕਿੱਸਾ ਬੰਦ ਹੋਇਆ ਫਿਰ
ਬੰਦੇ ਪਾਏ। ਉੱਠਦੇ ਰਹੇ। ਬੇਈਮਾਨਾਂ ਦਾ।
ਮਰ ਕੇ ਵੀ ਚੁਕਾ ਨਹੀਂ ਪਾਵਾਂਗੇ ਇਹ ਅਹਿਸਾਨ ਕਦੇ ਨਾ ਅਹਿਸਾਨ ਕਦੇ ਨਾ ਅਹਿਸਾਨ ਕਦੇ ਨਾ
ਭੁਲਾਵਾਂਗੇ। ਭੁਲਾਵਾਂਗੇ। ਭੁਲਾਵਾਂਗੇ।
ਵਿਜੇ ਮੋਮੀ ਹੱਕ ਜੇ ਆਪਣੇ ਟੋਲਦੇ ਆ, ਆਲਮ ਗੁਰਾਂ ਦੇ ਬੁਲਾਏ ਉਹ ਅਸੀਂ ਗੁਰਾਂ ਦੇ ਬੁਲਾਏ ਉਹ ਅਸੀਂ ਗੁਰਾਂ ਦੇ ਬੁਲਾਏ
ਬੋਲਦੇ ਆ। ਬੋਲਦੇ ਆ। ਬੋਲਦੇ ਆ।
ਸਹੀ ਗੱਲ ਆ ਜੱਸੀ ਬੰਗਾ ਯੂ ਐਸ ਏ ਵਾਲਿਆ।
ਉਹ ਅਸੀਂ ਗੁਰਾਂ ਦੇ ਬੁਲਾਏ।
ਬੋਲਦੇ ਆ।